ਬਾਪੂ ਸਾਡਾ ਢਿੱਡ ਭਰਨ ਲਈ ਖੁਦ ਸਾਰਾ ਦਿਨ ਧੁੱਪੇ ਰਿੱਝਦਾ ਹੁੰਦਾ ਸੀ। ਖੁਦ ਕਮਾਉਣ ਲੱਗੇ ਤਾਂ ਪਤਾ ਲੱਗਿਆ ਕਿ ਸ਼ਾਮੀਂ ਕਾਹਤੋਂ ਬਾਪੂ ਖਿਝਦਾ ਹੁੰਦਾ ਸੀ। ਜਦੋਂ ਅਸੀਂ ਆਪਣੀ ਜ਼ਿੰਦਗੀ ਵਿੱਚ ਆਪ ਪੈਸਾ ਕਮਾਉਣ ਲੱਗਦੇ ਹਾਂ ਤਾਂ ਸਾਨੂੰ ਫਿਰ ਪਤਾ ਲੱਗਦਾ ਹੈ ਕਿ ਪੈਸਾ ਕਿਵੇਂ ਕਮਾਇਆ ਜਾਂਦਾ ਹੈ। ਇਸੀ ਤਰ੍ਹਾਂ ਸਾਨੂੰ ਫਿਰ ਮਹਿਸੂਸ ਹੁੰਦਾ ਹੈ ਕਿ ਜਦੋਂ ਸਾਡਾ ਬਾਪੂ ਕੰਮ ਤੋਂ ਘਰ ਆਉਂਦਾ ਹੈ ਤਾਂ ਸਾਡੇ ਬੁਲਾਇਆਂ ਤੋਂ ਕੁਝ ਖਿਝਦਾ ਰਹਿੰਦਾ ਹੈ, ਕਿਉਂਕਿ ਉਹ ਕੰਮ ਤੋਂ ਇੰਨਾ ਥੱਕ ਹਾਰ ਜਾਂਦਾ ਹੈ ਕਿ ਉਸਦੇ ਸਰੀਰ ਨੂੰ ਵੀ ਆਰਾਮ ਚਾਹੀਦਾ ਹੁੰਦਾ ਹੈ। ਇਸ ਤਰ੍ਹਾਂ ਜਦੋਂ ਕੰਮ ਕਰਨ ਵਾਲੇ ਇਨਸਾਨ ਦਾ ਜਦੋਂ ਆਰਾਮ ਕਰਨ ਦਾ ਵੇਲਾ ਹੁੰਦਾ ਹੈ ਤਾਂ ਦੂਜਾ ਇਨਸਾਨ ਉਸਨੂੰ ਬੁਲਾਉਂਦਾ ਹੈ ਤਾਂ ਉਸ ਕੰਮ ਕਰਨ ਵਾਲੇ ਇਨਸਾਨ ਨੂੰ ਦੂਜੇ ਇਨਸਾਨ ਤੋਂ ਬਹੁਤ ਜ਼ਿਆਦਾ ਖਿਝ ਆਉਂਦੀ ਹੈ। ਜਦੋਂ ਇਨਸਾਨ ਦਾ ਸਾਰਾ ਦਿਨ ਕੰਮ ਕਰਨ ਵਿੱਚ ਲੰਘ ਜਾਂਦਾ ਹੈ ਤਾਂ ਜਦੋਂ ਉਹ ਇਨਸਾਨ ਕੰਮ ਤੋਂ ਹਟਦਾ ਹੈ ਤਾਂ ਉਸਦਾ ਸਰੀਰ ਥਕਾਵਟ ਮਹਿਸੂਸ ਕਰਦਾ ਹੈ। ਲੋਕ ਕਹਿੰਦੇ ਹਨ ਕਿ ਔਰਤ ਦੀ ਉਮਰ ਤੇ ਮਰਦ ਦੀ ਕਮਾਈ ਕਦੇ ਨਹੀਂ ਪੁੱਛਣੀ ਚਾਹੀਦੀ। ਇਸ ਸੰਸਾਰ ਵਿੱਚ ਔਰਤ ਦੀ ਘਰ ਵਿੱਚ ਕੰਮ ਕਰਦਿਆਂ ਦੀ ਉਮਰ ਲੰਘ ਜਾਂਦੀ ਹੈ ਅਤੇ ਮਰਦ ਦੀ ਬਾਹਰ ਜਾ ਕੇ ਕਮਾਈ ਕਰਨ ਵਿੱਚ ਉਮਰ ਲੰਘ ਜਾਂਦੀ ਹੈ। ਉਹ ਆਪਣੀ ਜ਼ਿੰਦਗੀ ਵਿੱਚ ਦੋਨੇ ਆਪਣੇ ਬੱਚਿਆਂ ਲਈ ਹੀ ਦਿਨ ਰਾਤ ਮਿਹਨਤ ਕਰਦੇ ਰਹਿੰਦੇ ਹਨ। ਉਹ ਇਹ ਗੱਲ ਸੋਚਦੇ ਰਹਿੰਦੇ ਹਨ ਕਿ ਸਾਡੀ ਜ਼ਿੰਦਗੀ ਤਾਂ ਬਸ ਐਵੇਂ ਹੀ ਕੰਮਾਂ ਕਾਰਾਂ ਵਿੱਚ ਲੰਘ ਜਾਂਦੀ ਹੈ। ਉਹ ਤਾਂ ਹੀ ਇੰਨੀ ਕਮਾਈ ਕਰਦੇ ਹਨ ਕਿ ਮਿਹਨਤ ਕਰਦੇ ਹਨ ਕਿ ਸਾਡੇ ਬੱਚੇ ਬੜੀ ਆਰਾਮ ਨਾਲ ਆਪਦੀ ਜ਼ਿੰਦਗੀ ਨੂੰ ਕੱਢ ਸਕਣ। ਉਹ ਇਹ ਗੱਲ ਵੀ ਸੋਚਦੇ ਰਹਿੰਦੇ ਹਨ ਕਿ ਅਸੀਂ ਸਾਰੀ ਤਾਂ ਉਮਰ ਕੰਮਾਂ ਕਾਰਾਂ ਵਿੱਚ ਹੀ ਗਵਾ ਲਈ, ਸਾਡੇ ਬੱਚੇ ਸਾਡੇ ਵਾਂਗ ਆਪਦੀ ਉਮਰ ਕੰਮਾਂ ਕਾਰਾਂ ਵਿੱਚ ਨਾ ਗਵਾਉਣ, ਉਹ ਕੁਝ ਸਮਾਂ ਆਪਦੀ ਜ਼ਿੰਦਗੀ ਨੂੰ ਬੜੀ ਖੁਸ਼ੀ ਖੁਸ਼ੀ ਕੱਢ ਸਕਣ। ਇਹਨਾਂ ਕਾਰਨਾਂ ਕਰਕੇ ਹੀ ਮਰਦ ਅਤੇ ਔਰਤਾਂ ਦੀ ਉਮਰ ਕੰਮਾਂ ਕਾਰਾਂ ਅਤੇ ਕਮਾਈਆਂ ਕਰਨ ਵਿੱਚ ਲੰਘ ਜਾਂਦੀ ਹੈ। ਅਤੇ ਜ਼ਿੰਦਗੀ ਵਿੱਚ ਔਰਤ ਅਤੇ ਮਰਦ ਦਾ ਦੂਜਾ ਕਾਰਨ ਇਹ ਵੀ ਹੈ ਕਿ ਔਰਤ ਕਦੀ ਖੁਦ ਲਈ ਨਹੀਂ ਜਿਉਂਦੀ ਅਤੇ ਮਰਦ ਕਦੀ ਖੁਦ ਲਈ ਨਹੀਂ ਕਮਾਉਂਦਾ। ਔਰਤ ਹਮੇਸ਼ਾ ਆਪਣੇ ਬੱਚਿਆਂ ਲਈ ਹੀ, ਆਪਣੇ ਪਤੀ ਲਈ ਹੀ ਜਿਉਂਦੀ ਹੈ, ਉਹ ਆਪਣੇ ਬੱਚਿਆਂ ਲਈ ਨਹੀਂ ਜਿਉਂਦੀ। ਇਸ ਤਰ੍ਹਾਂ ਮਰਦ ਵੀ ਆਪਣੇ ਬੱਚਿਆਂ ਅਤੇ ਆਪਣੇ ਪਰਿਵਾਰ ਲਈ ਘਰ ਤੋਂ ਬਾਹਰ ਜਾ ਕੇ ਕਮਾਈਆਂ ਕਰਦਾ ਹੈ ਅਤੇ ਬਹੁਤ ਜ਼ਿਆਦਾ ਮਿਹਨਤ ਕਰਦਾ ਹੈ। ਮਰਦ ਕਮਾਈ ਇੰਨੀ ਜ਼ਿਆਦਾ ਤਾਂ ਕਰਦਾ ਹੈ ਅਤੇ ਉਹ ਇਹ ਵੀ ਸੋਚਦਾ ਰਹਿੰਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਮੇਰੇ ਬੱਚਿਆਂ ਦਾ ਕੁਝ ਬਣ ਜਾਵੇ। ਮਰਦ ਅਤੇ ਔਰਤ ਇਹ ਗੱਲ ਵੀ ਸੋਚਦੇ ਰਹਿੰਦੇ ਹਨ ਕਿ ਸਾਡੇ ਬੱਚਿਆਂ ਨੂੰ ਕਦੇ ਵੀ ਸਾਡੇ ਜਿਉਂਦੇ ਜੀ ਉਹਨਾਂ ਨੂੰ ਕੋਈ ਦੁੱਖ ਤਕਲੀਫ ਨਾ ਆਵੇ। ਜਿਸ ਘਰ ਦਾ ਮਰਦ ਨਾਸਮਝ ਹੁੰਦਾ ਹੈ ਤਾਂ ਉਸ ਘਰ ਦੀ ਔਰਤ ਆਪਣੇ ਆਪ ਵਿੱਚ ਅੰਦਰੋਂ ਟੁੱਟ ਜਾਂਦੀ ਹੈ। ਇਸ ਤਰ੍ਹਾਂ ਔਰਤ ਦੇ ਨਾਲ ਨਾਲ ਉਸ ਦੇ ਬੱਚੇ ਵੀ ਅੰਦਰੋਂ ਟੁੱਟ ਜਾਂਦੇ ਹਨ। ਇਹੀ ਕਾਰਨ ਕਰਕੇ ਸਿਰਫ ਇੱਕ ਨਾਸਮਝ ਮਰਦ ਕਰਕੇ ਉਸ ਦਾ ਪੂਰਾ ਟੱਬਰ ਬਿਖਰ ਜਾਂਦਾ ਹੈ। ਇਸ ਲਈ ਨਾਸਮਝ ਮਰਦ ਨੂੰ ਆਪਣਾ ਘਰ ਕਿਵੇਂ ਅੱਗੇ ਚਲਾਈਦਾ ਹੈ, ਉਸ ਬਾਰੇ ਉਸ ਨੂੰ ਕੁਝ ਵੀ ਨਹੀਂ ਪਤਾ ਹੁੰਦਾ। ਤਾਂ ਹੀ ਉਸ ਨਾਸਮਝ ਮਰਦ ਦਾ ਪਰਿਵਾਰ ਇਸ ਦੁਨੀਆ ਵਿੱਚ ਹਰ ਇੱਕ ਕੰਮ ਵਿੱਚ ਤੰਗੀ ਕੱਟ ਰਿਹਾ ਹੁੰਦਾ ਹੈ। ਜੇ ਉਹ ਮਰਦ ਸਮਝਦਾਰ ਹੁੰਦਾ ਤਾਂ ਉਸਦਾ ਪਰਿਵਾਰ ਵੀ ਹਰ ਇੱਕ ਕੰਮ ਵਿੱਚ ਅੱਗੇ ਰਹਿੰਦਾ, ਕਿਉਂਕਿ ਉਸ ਪਰਿਵਾਰ ਨੂੰ ਚਲਾਉਣ ਵਾਲਾ ਇੱਕ ਸਮਝਦਾਰ ਮਰਦ ਹੁੰਦਾ ਹੈ। ਇੱਕ ਸਮਝਦਾਰ ਮਰਦ ਹੀ ਆਪਦੇ ਪਰਿਵਾਰ ਨੂੰ ਚੰਗੇ ਰਸਤੇ ਵੱਲ ਤੋਰਦਾ ਹੈ। ਉਹ ਕਦੇ ਵੀ ਆਪਦੇ ਪਰਿਵਾਰ ਨੂੰ ਗਲਤ ਰਸਤੇ ਵੱਲ ਨਹੀਂ ਜਾਣ ਦਿੰਦਾ। ਨਾ ਹੀ ਉਹ ਆਪਦੇ ਪਰਿਵਾਰ ਨੂੰ ਕੋਈ ਕਿਸੇ ਕਿਸਮ ਦੀ ਕੋਈ ਤੰਗੀ ਨਹੀਂ ਹੋਣ ਦਿੰਦਾ। ਘਰ ਦਾ ਪਰਿਵਾਰ ਸਿਰਫ ਇੱਕ ਮਰਦ ਦੇ ਇਸ਼ਾਰੇ 'ਤੇ ਹੀ ਚੱਲਦਾ ਹੈ, ਕਿਉਂਕਿ ਮਰਦ ਘਰ ਦਾ ਮੋਢੀ ਹੁੰਦਾ ਹੈ। ਇਸ ਦੁਨੀਆ ਵਿੱਚ ਸਿਰਫ ਇੱਕ ਮਰਦ ਹੀ ਇਹੀ ਗੱਲ ਸੋਚਦਾ ਰਹਿੰਦਾ ਹੈ ਕਿ ਮੈਨੂੰ ਮੇਰੀ ਆਪਣੀ ਕੋਈ ਪਰਵਾਹ ਨਹੀਂ, ਮਾਲਕਾ ਤੂੰ ਖੁਸ਼ ਰੱਖੀਂ ਸਦਾ ਮੇਰੇ ਪਰਿਵਾਰ ਨੂੰ, ਕਿਉਂਕਿ ਮੇਰੇ ਪਰਿਵਾਰ ਵਿੱਚ ਹੀ ਮੇਰੀ ਜਾਨ ਹੈ। ਮਰਦ ਤਾਂ ਹਮੇਸ਼ਾ ਹੀ ਆਪਣੇ ਪਰਿਵਾਰ ਅਤੇ ਘਰ ਦੇ ਬਾਰੇ ਭਲਾ ਹੀ ਸੋਚਦਾ ਰਹਿੰਦਾ ਹੈ। ਉਹ ਹਮੇਸ਼ਾ ਆਪਦੇ ਪਰਿਵਾਰ ਨੂੰ ਖੁਸ਼ ਰੱਖਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦਾ ਰਹਿੰਦਾ ਹੈ। ਉਹ ਇਹ ਗੱਲ ਕਦੇ ਨਹੀਂ ਚਾਹੁੰਦਾ ਕਿ ਮੇਰਾ ਪਰਿਵਾਰ ਮੇਰੇ ਕਰਕੇ ਕਦੇ ਵੀ ਦੁਖੀ ਨਾ ਹੋਵੇ। ਮਰਦ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਇੰਨੀ ਕਮਾਈ ਅਤੇ ਮਿਹਨਤ ਕਰਦਾ ਹੈ, ਉਹ ਕਦੇ ਵੀ ਆਪਣੇ ਸਰੀਰ ਦੀ ਪਰਵਾਹ ਨਹੀਂ ਕਰਦਾ। ਉਹ ਹਮੇਸ਼ਾ ਕੰਮਾਂ ਕਾਰਾਂ ਵਿੱਚ ਜੁਟਿਆ ਰਹਿੰਦਾ ਹੈ। ਇਸ ਲਈ ਜੇ ਉਸ ਮਰਦ ਦਾ ਪਰਿਵਾਰ ਘਰ ਵਿੱਚ ਖੁਸ਼ ਹੈ ਤਾਂ ਉਹ ਵੀ ਮਰਦ ਖੁਸ਼ ਰਹਿ ਸਕਦਾ ਹੈ।